ਨਮਸਕਾਰ। ਦਸੂਹਾ ਚ ਦੇਖੋ ਕਿਵੇਂ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਲੱਗੀ ਗੋਲਕ ਦਾ ਗੱਲਾ ਤੋੜ ਕੇ ਉਸ ਵਿੱਚੋਂ ਪੈਸੇ ਚੋਰੀ ਕਰਕੇ ਫਰਾਰ ਹੋ ਗਿਆ। ਪਰ ਉੱਥੇ ਹੀ ਉਸ ਦੀ ਇੱਕ ਘਟੀਆ ਕਰਤੂਤ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਘਟਨਾ ਦਸੂਹੇ ਅਧੀਨ ਆਉਂਦੇ ਪਿੰਡ ਬਾਜਾ ਚੱਕ ਦੀ ਹੈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਮੰਦਿਰ ਪ੍ਰਬੰਧਕ ਗੁਰਪਿੰਦਰ ਸਿੰਘ ਅਤੇ ਪਿੰਡ ਦੇ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਬਾਜਾ ਚੱਕ ਦੇ ਬਾਬਾ ਬਾਲਕ ਨਾਥ ਦੇ ਮੰਦਿਰ ਚੋਂ ਲੰਘੀ 3 ਮਈ ਨੂੰ ਸ਼ਾਮ 4 ਵਜੇ ਦੇ ਕਰੀਬ ਇੱਕ ਚੋਰ ਮੰਦਿਰ ਵਿੱਚ ਮੱਥਾ ਟੇਕਣ ਦੇ ਬਹਾਨੇ ਆ ਕੇ ਮੰਦਿਰ ਅੰਦਰ ਲੱਗੀ ਗੋਲਕ ਨੂੰ ਤੋੜ ਕੇ ਉਸ ਵਿੱਚੋਂ ਤਕਰੀਬਨ 35 ਤੋਂ 40 ਹਜ਼ਾਰ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ। ਅਤੇ ਉਹਨਾਂ ਦੱਸਿਆ ਕਿ ਜਦੋਂ ਤੱਕ ਉਹਨਾਂ ਨੂੰ ਪਤਾ ਲੱਗਾ, ਉਸ ਸਮੇਂ ਤੱਕ ਉਹ ਵਿਅਕਤੀ ਉਸ ਜਗ੍ਹਾ ਤੋਂ ਫਰਾਰ ਹੋ ਚੁੱਕਾ ਸੀ, ਪਰ ਉਸ ਦੀ ਇਹ ਘਟੀਆ ਕਰਤੂਤ ਮੰਦਿਰ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ, ਜਿਸ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਇੱਕ ਵਿਅਕਤੀ ਆਉਂਦਾ ਹੈ ਅਤੇ ਮੰਦਿਰ ਅੰਦਰ ਦਾਖਲ ਹੋ ਕੇ ਅਤੇ ਮੰਦਿਰ ਦੀ ਗੋਲਕ ਵਿੱਚੋਂ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਹੁਣ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੇ ਚੋਰਾਂ ਦੇ ਉੱਤੇ ਠੱਲ੍ਹ ਪਾਈ ਜਾਵੇ। ਉੱਥੇ ਹੀ ਜਾਂਚ ਅਧਿਕਾਰੀ ਏਐਸਆਈ ਅਨਿਲ ਕੁਮਾਰ ਨੇ ਦੱਸਿਆ ਕਿ ਚੋਰਾਂ ਨੂੰ ਜਲਦ ਹੀ ਫੜ ਲਿਆ ਜਾਵੇਗਾ। ਸੀਸੀਟੀਵੀ ਦੇ ਆਧਾਰ ਦੇ ਉੱਤੇ ਚੋਰਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਚੋਰ ਸਲਾਖਾਂ ਦੇ ਪਿੱਛੇ ਹੋਣਗੇ। ਸੋ Doaba Mail ਦੇ ਨਾਲ ਮਨੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਭਾਜੀ ਗੁਰਪਿੰਦਰ ਸਿੰਘ, ਪਿੰਡ ਬਾਜਾ ਚੱਕ। ਤੇ ਆਪਣੇ ਪਿੰਡ ਦੇ ਵਿੱਚ ਇੱਥੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਸੀ ਘਰੇ, ਤੇ ਉਹ ਆਪਣੇ 3 ਮਈ ਕੋਈ ਸ਼ਾਮੀ ਕੋਈ 4 ਵੱਜ ਕੇ 25 ਕੁ ਮਿੰਟ ਦੇ ਮੰਦਿਰ ਦੇ ਵਿੱਚ ਚੋਰੀ ਹੋਈ ਆ। ਤੇ ਉਹ ਚੋਰ ਆਪਣੇ 35 ਤੋਂ 40 ਕੁ ਹਜ਼ਾਰ ਰੁਪਇਆ ਚੋਰੀ ਕਰਕੇ ਗੱਲੇ ਵਿੱਚੋਂ ਲੈ ਗਿਆ।
ਪੈਸੇ ਚੋਰੀ ਕਰਕੇ ਲੈ ਗਏ ਜਾਂ ਹੋਰ ਵੀ ਕੁਛ?
ਨਹੀਂ ਭਾਜੀ, ਪੈਸੇ ਸੀਗੇ, ਝੋਲੀ ਦੇ ਵਿੱਚ ਪੈਸੇ ਸੀ ਜਿੰਨੇ ਜਾਂ ਗੱਲੇ ਦੇ ਵਿੱਚ ਪੈਸੇ ਸੀਗੇ, ਉਹ ਸਾਰੇ ਚੋਰੀ ਕਰਕੇ ਲੈ ਗਿਆ। ਬਾਕੀ ਉਹ ਥੋੜੀ ਬਹੁਤੀ ਤੋੜਬਾਈ ਵੀ ਜ਼ਿਆਦਾ ਨਹੀਂ ਕੀਤੀ ਉਹਨੇ, ਐਵੇਂ ਕਹਿ ਦਈਏ ਕੋਈ ਬੇਅਦਬੀ ਦਾ ਕੋਈ ਜ਼ਿਆਦਾ ਨਹੀਂ ਕੀਤੀ।
ਕੋਈ ਪਛਾਣ ਹੋਈ ਉਹਦੀ?
ਹਾਂਜੀ, ਪਛਾਣ ਭਾਜੀ ਉਹਦੇ ਸੀਸੀਟੀਵੀ ਕੈਮਰੇ ਦੇ ਵਿੱਚ ਉਹਦੀ ਵੀਡੀਓ ਸਾਰੀ ਬਣੀ ਹੋਈ ਆ, ਆਉਂਦੇ ਦੀ ਜਾਂਦੇ ਦੀ, ਮੰਦਿਰ ਚੋਂ ਨਿਕਲਦੇ ਵੜਦੇ ਦੀ ਸਾਰੀ ਵੀਡੀਓ ਬਣੀ ਹੋਈ ਆ।
ਪੁਲਿਸ ਪ੍ਰਸ਼ਾਸਨ ਨੂੰ ਇਸ ਦੀ?
ਹਾਂਜੀ ਭਾਜੀ, ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰ ਦਿੱਤੀ ਹੋਈ ਆ ਤੇ ਉਹਨਾਂ ਨੂੰ ਵੀ ਲਿਖ ਕੇ ਦਿੱਤੀ ਹੋਈ, ਐਪਲੀਕੇਸ਼ਨ ਦੇ ਦਿੱਤੀ ਹੋਈ ਆ ਵੀ ਇਹ ਜਲਦੀ ਤੋਂ ਜਲਦੀ ਜੋ ਵੀ ਬਣਦੀ ਕਾਰਵਾਈ ਬੰਦੇ ਨੂੰ ਫੜ ਕੇ ਕੀਤੀ ਜਾਵੇ ਸਰਕਾਰੀ।
ਕੀ ਕਹਿਣਾ ਪੁਲਿਸ ਪ੍ਰਸ਼ਾਸਨ? ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਭਾਜੀ, ਹੁਣ ਕੱਲ ਨੂੰ ਜਿੱਦਾਂ ਅੱਜ ਇਹ ਵਾਰਦਾਤ ਕਰਕੇ ਗਿਆ ਘਰਾਂ ਦੇ ਵਿੱਚ, ਕੱਲ ਨੂੰ ਕੋਈ ਹੋਰ ਵੀ ਕਰ ਸਕਦਾ ਕਿੱਦਾਂ ਵੀ ਆ। ਇਹਨੂੰ ਫੜ ਕੇ ਜਲਦੀ ਤੋਂ ਜਲਦੀ ਬੰਦੇ ਨੂੰ ਪੁੱਛ ਕੇ ਕੀਤੀ ਜਾਵੇ ਕਿੱਥੇ ਦਾ ਕਿੱਥੇ ਦਾ ਨਹੀਂ ਹੈਗਾ ਇਹ।
ਪਿੰਡ ਬਾਇਚੱਕ ਜੇ ਮੰਦਰ?
ਹਾਂਜੀ, ਪਿੰਡ ਬਾਜਾ ਚੱਕ ਦੇ ਵਿੱਚ ਹੀ ਹੈ ਜੀ ਮੰਦਿਰ ਇਹ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ।
ਸਰਪੰਚ ਪਿੰਡ ਬਾਜਾ ਚੱਕ ਹਰਜੀਤ ਸਿੰਘ।
ਕੀ ਵਾਰਦਾਤ ਹੋਈ ਭਾਜੀ?
ਪਿੰਡ ਵਿੱਚ ਨਾ ਇਹ ਗੁਰਪਿੰਦਰ ਨਾਮ ਦਾ ਲੜਕਾ ਆਇਆ ਸਾਡੇ ਪਿੰਡ ਦਾ, ਟੈਂਟ ਹਾਊਸ ਦਾ ਕੰਮ ਕਰਦਾ। ਇਹਨਾਂ ਨੇ ਗੁਰੂ ਧਾਰਨਾ ਕੀਤੀ ਤੇ ਮੰਦਿਰ ਬਣਾਇਆ ਪਿੰਡ ਆਪਣੇ ਘਰ ਵਿੱਚ ਬਾਬਾ ਬਾਲਕ ਨਾਥ ਜੀ ਦਾ। ਇਹਨਾਂ ਨੇ ਮੈਨੂੰ ਇਤਲਾਹ ਦਿੱਤੀ ਕਿ ਸਰਪੰਚ ਸਾਹਿਬ, ਕਿ ਸਾਡੇ ਚੋਰੀ ਹੋ ਗਈ ਤੇ ਗੋਲਕ ਦੇ ਵਿੱਚ 35 ਤੋਂ 40 ਹਜ਼ਾਰ ਰੁਪਈਆ ਸੀਗਾ ਤੇ ਜਿਹਦੀ ਬਕਾਇਦਾ ਸੀਸੀਟੀਵੀ 'ਚ ਰਿਕਾਰਡਿੰਗ ਵੀ ਹੋਈ ਆ। ਤੇ ਮੈਂ ਮੌਕੇ ਤੇ ਜਾ ਕੇ ਦੇਖਿਆ ਤੇ ਚੋਰੀ ਵਾਕਈ ਹੋਈ ਆ। ਤੇ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਇਹਦੀ ਦਰਖਾਸਤ ਦਿੱਤੀ ਗਈ ਆ ਥਾਣੇ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਇਹਨਾਂ ਚੋਰੀਆਂ ਨੂੰ ਲਗਾਮ ਲਗਾਈ ਜਾਵੇ ਅਤੇ ਚੋਰ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਆ, ਇਹਨਾਂ ਨੂੰ ਠੱਲ ਪਾਈ ਜਾਵੇ।